ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਿਮਰਨਜੀਤ ਸਿੰਘ ਲੰਗ ਪੀਪੀਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਜਸਪਿੰਦਰ ਸਿੰਘ ਪੁੱਤਰ ਸ੍ਰੀ ਹਰੀ ਸਿੰਘ ਵਾਸੀ ਪਿੰਡ ਬਹਾਦਰਪੁਰ ਥਾਣਾ ਐਟ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੇ ਪੁਲਿਸ ਆਪਣਾ ਬਿਆਨ ਦਰਜ ਕਰਵਾਇਆ ਕਿ ਉਹ ਆਪਣੇ ਰਿਸ਼ਤੇਦਾਰਾਂ ਨੂੰ ਲੈਣ ਲਈ ਆਪਣੀ ਅਲਟੋ ਕਾਰ ਵਿੱਚ ਸਵਾਰ ਹੋ ਕੇ ਫਿਲੌਰ ਆਇਆ ਸੀ ਅਤੇ ਫਿਲੌਰ ਵੇਰਕਾ ਮਿਲਕ ਬਾਰੇ ਲਾਗਿਓ ਤਿੰਨ ਨਾ ਮਾਲੂਮ ਨੌਜਵਾਨਾਂ ਨੇ ਉਸ ਪਾਸੋਂ ਡਰਾ ਧਮਕਾ ਕੇ ਅਲਟੋ ਕਾਰ ਅਤੇ ਤਿੰਨ ਹਜ਼ਾਰ ਰੁਪਏ ਅਤੇ ਮੋਬਾਈਲ ਫੋਨ ਖੋਹ ਕਰ ਲਏ ਸੀ, ਜਿਸ ਤੇ ਮੁਕੱਦਮਾ ਨੰਬਰ ਤਿੰਨ ਸੌ ਚਾਲੀ ਮਿਤੀ ਛੱਬੀ ਦਸੰਬਰ ਦੋ ਹਜ਼ਾਰ ਤੇਈ ਜੁਰਮ ਤਿੰਨ ਸੌ ਉਨਾਸੀ ਬੀ ਥਾਣਾ ਫਿਲੌਰ ਦਰਜ ਰਜਿਸਟਰ ਕੀਤਾ ਗਿਆ ਸੀ, ਜੋ ਮੇਰੇ ਵੱਲੋਂ ਮੁੱਖ ਅਫਸਰ ਥਾਣਾ ਫਿਲੌਰ ਨੂੰ ਦਿਸ਼ਾ ਨਿਰਦੇਸ਼ ਦੇ ਕੇ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਲੇ ਮਾੜੇ ਅਨਸਰਾਂ ਖਿਲਾਫ ਕਾਰਵਾਈ ਕਰਨ ਲਈ ਹਦਾਇਤ ਕੀਤੀ ਗਈ ਸੀ, ਜਿਸ ਤੇ ਥਾਣਾ ਫਿਲੌਰ ਦੇ ਇੰਸਪੈਕਟਰ ਨੀਰਜ ਕੁਮਾਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਦੇ ਏਐਸਆਈ ਸੁਭਾਸ਼ ਚੰਦਰ ਥਾਣਾ ਫਿਲੌਰ ਵੱਲੋਂ ਖੋਹ ਕਰਨ ਵਾਲੇ ਵਿਅਕਤੀ ਅਰਸ਼ਦੀਪ ਉਰਫ ਅਰਸ਼ ਪੁੱਤਰ ਬਿੱਲਾ ਪੁੱਤਰ ਬਹਾਦਰ ਵਾਸੀ ਪਿੰਡ ਉਦੇਵਾਲ ਹਾਲ ਵਾਸੀ ਮੁਹੱਲਾ ਰਵਿਦਾਸਪੁਰਾ ਅਕਲਪੁਰ ਰੋਡ ਫਿਲੌਰ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ, ਜੋ ਇਸ ਦੇ ਕਬਜ਼ੇ ਵਿੱਚੋਂ ਇੱਕ ਅਲਟੋ ਕਾਰ, ਸੱਤ ਸੌ ਰੁਪਏ ਖੋਹ ਕੀਤੀ ਰਕਮ ਅਤੇ ਖੋਹ ਕੀਤਾ ਮੋਬਾਈਲ ਫੋਨ ਬਰਾਮਦ ਕੀਤਾ ਗਿਆ ਹੈ। ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਨਸ਼ੇ ਕਰਨ ਅਤੇ ਚੋਰੀਆਂ ਕਰਨ ਦਾ ਆਦੀ ਮੁਜਰਿਮ ਹੈ। ਇਸ ਦੇ ਖਿਲਾਫ ਵੱਖ-ਵੱਖ ਥਾਣਿਆਂ ਵਿੱਚ ਪਹਿਲਾਂ ਵੀ ਬਾਰਾਂ ਮੁਕੱਦਮੇ ਦਰਜ ਰਜਿਸਟਰ ਹਨ, ਜੋ ਇਹ ਨਸ਼ੇ ਦੀ ਪੂਰਤੀ ਲਈ ਇਹ ਲੁੱਟ ਖੋਹ, ਚੋਰੀ ਦੀਆਂ ਵਾਰਦਾਤਾਂ ਕਰਦਾ ਸੀ, ਜੋ ਇਸ ਦੇ ਦੋ ਹੋਰ ਸਾਥੀ ਸੁਸ਼ੀਲ ਵਾਸੀ ਗੁਰਾਇਆ ਅਤੇ ਪ੍ਰੀਤੂ ਉਰਫ ਲੱਭੂ ਪੁੱਤਰ ਜੱਸਾ ਥਾਣਾ ਬਿਲਗਾ ਜ਼ਿਲ੍ਹਾ ਜਲੰਧਰ ਨਾਲ ਰਲ ਕੇ ਇਹ ਵਾਰਦਾਤਾਂ ਕਰਦਾ ਸੀ, ਜੋ ਇਹਨਾਂ ਨੇ ਸ਼ਹਿਰ ਫਿਲੌਰ, ਸ਼ਹਿਰ ਗੁਰਾਇਆ ਅਤੇ ਬਿਲਗਾ ਥਾਣਾ ਦੇ ਏਰੀਆ ਵਿੱਚ ਅਨੇਕਾਂ ਖੋਹ ਦੀਆਂ ਵਾਰਦਾਤਾਂ ਕੀਤੀਆਂ ਹਨ ਤੇ ਇਹਨਾਂ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਜੋ ਦੋਸ਼ੀ ਅਰਸ਼ਦੀਪ ਉਰਫ ਅਰਸ਼ ਪੁੱਤਰ ਬਿੱਲਾ ਪੁੱਤਰ ਬਹਾਦਰ ਵਾਸੀ ਪਿੰਡ ਉਦੋਵਾਲ ਹਾਲ ਵਾਸੀ ਮੁਹੱਲਾ ਰਵਿਦਾਸਪੁਰਾ ਅਕਲਪੁਰ ਰੋਡ ਫਿਲੌਰ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹ ਕੱਲ੍ਹ ਇੱਥੇ ਫਿਲੌਰ ਅੱਡੇ ਦੇ ਨਜ਼ਦੀਕ ਦੋ ਬਜ਼ੁਰਗ ਵਿਅਕਤੀਆਂ ਤੋਂ ਇੱਕ ਆਲਟੋ ਗੱਡੀ ਦੀ ਖੋਹ ਹੋਈ ਸੀਗੀ। ਉਹ ਖੋਹ ਨੂੰ ਬਹੁਤ ਹੀ ਸਾਡੇ ਐਸਐਚਓ ਫਿਲੌਰ ਨੇ ਬਹੁਤ ਹੀ ਤੇਜ਼ੀ ਨਾਲ ਇਨਵੈਸਟੀਗੇਟ ਕਰਦੇ ਹੋਏ ਇਹਨੂੰ ਟਰੇਸ ਕੀਤਾ ਤੇ ਉਹਦੇ 'ਚ ਜਿਹੜਾ ਮੁੱਖ ਦੋਸ਼ੀ ਹੈ ਅਰਸ਼ ਉਰਫ ਬਿੱਲਾ, ਉਹਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਨਾਲ ਹੀ ਉਹਦੇ ਤੋਂ ਜਿਹੜੀ ਖੋਹੀ ਹੋਈ ਗੱਡੀ ਸੀ ਉਹ ਰਿਕਵਰ ਕੀਤੀ ਹੈ।
ਇਹ 'ਤੇ ਪਹਿਲਾਂ ਵੀ ਮੁਕੱਦਮੇ ਆ ਸਰ ਕੋਈ?
ਇਹਦੇ ਤੇ ਜੀ ਨੇੜੇ ਤੇੜੇ ਦੇ ਏਰੀਏ ਦੇ ਵੱਖ-ਵੱਖ ਥਾਣਿਆਂ ਦੇ ਬਾਰਾਂ ਮੁਕੱਦਮੇ ਸਾਨੂੰ ਹੁਣ ਤੱਕ ਰਿਕਾਰਡ ਜਿਹੜਾ ਹਾਸਲ ਹੋਇਆ ਦਰਜ ਨੇ ਇਹਦੇ ਉੱਤੇ। ਇਹ ਤੋਂ ਬਿਨਾਂ ਸਾਡੇ ਖੁਦ ਫਿਲੌਰ ਦੇ ਹੀ ਕੁਝ ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਚਾਰ ਵਾਰਦਾਤਾਂ ਨੇ ਜਿਹੜੀਆਂ ਉਹਦੇ ਵਿੱਚੋਂ ਸਾਨੂੰ ਟਰੇਸ ਹੋਈਆਂ ਨੇ।
ਤੇ ਕਿੰਨੇ ਬੰਦੇ ਇਨਵੋਲਵ ਸਰ?
ਇਹਦੇ ਵਿੱਚ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਜੋ ਕਲੀਅਰ ਹੋਇਆ, ਤਿੰਨ ਬੰਦੇ ਸਾਨੂੰ ਇਹਦੇ ਵਿੱਚ ਬਾਈ ਨੇਮ ਆਇਡੈਂਟੀਫਾਈ ਹੋ ਚੁੱਕੇ ਨੇ।
ਜੀ ਸਰ।
ਬਾਕੀ ਇਹਨਾਂ ਦਾ ਜਿਹੜੇ ਬਾਕੀ ਗਰੋਹ ਦੇ ਮੈਂਬਰ ਨੇ, ਉਹਨਾਂ ਨੂੰ ਅੱਗੇ ਫਰਦਰ ਅਸੀਂ ਇਨਵੈਸਟੀਗੇਟ ਕਰਕੇ ਆਇਡੈਂਟੀਫਾਈ ਕਰਾਂਗੇ।
ਸਰ, ਇਹ ਮਾਮਲਾ ਹੀ, ਅਹ, ਤੁਸੀਂ ਬੜੀ ਜਲਦੀ ਟ੍ਰੇਸ ਕੀਤਾ, ਕਿੱਦਾਂ ਮਤਲਬ ਐਫਰਟਸ ਕੀਤੇ?
ਇਹਦੇ ਵਿੱਚ ਜੀ ਸਾਡੀ ਐਸਐਚਓ ਫਿਲੌਰ ਦੀ ਟੀਮ ਨੇ ਬਹੁਤ ਹੀ ਚੰਗਾ ਕੰਮ ਕੀਤਾ, ਜਿਹਦੇ ਵਿੱਚ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਹੈ ਜਿਹੜੀ, ਉਹਦੀ ਹੈਲਪ ਲੈ ਕੇ ਇਹਨੂੰ ਅਸੀਂ ਇੱਕ ਲੌਜੀਕਲ ਕੰਕਲੂਜਨ ਤੇ ਲੈ ਕੇ ਗਏ ਹਾਂ।
ਇਹ ਕਿੱਥੇ ਦਾ ਸਰ ਜਿਹੜਾ ਫੜਿਆ, ਲੋਕਲ ਹੀ ਹੈ ਜਾਂ ਬਾਹਰ ਦਾ?
ਇਹ ਫਿਲੌਰ ਜ਼ਿਲ੍ਹੇ ਦੇ ਵਿੱਚੋਂ ਹੀ ਹੈ ਜੀ, ਫਿਲੌਰ ਸ਼ਹਿਰ ਦੇ ਵਿੱਚ ਹੀ ਰਹਿਣ ਵਾਲਾ ਹੈ ਤੇ ਕੁਝ ਹਫ਼ਤਾ ਦਸ ਦਿਨ ਪਹਿਲਾਂ ਇੱਥੇ ਇੱਕ ਟਰੱਕ ਦੇ ਵਿੱਚ ਵੀ ਵਾਰਦਾਤ ਹੋਈ ਸੀ, ਜਿੱਥੇ ਟਰੱਕ ਵਾਲੇ ਦੇ ਸੱਟ ਮਾਰ ਕੇ ਇਹਨਾਂ ਨੇ ਉਹ ਤੋਂ ਨਗਦੀ ਤੇ ਮੋਬਾਈਲ ਖੋਹ ਕੀਤਾ ਸੀਗਾ। ਉਹ ਮੁਕੱਦਮਾ ਵੀ ਇਹਦੇ ਵਿੱਚੋਂ ਸਾਨੂੰ ਮੋਬਾਈਲ ਵੀ ਰਿਕਵਰ ਹੋ ਗਿਆ ਤੇ ਉਹ ਮੁਕੱਦਮਾ ਵੀ ਇਹਦੇ ਵਿੱਚ ਸਾਡਾ ਟਰੇਸ ਹੋਇਆ।
ਰਿਮਾਂਡ ਵੀ ਲਿਆ ਜੀ?
ਇਹਦਾ ਚਾਰ ਦਿਨ ਦਾ ਰਿਮਾਂਡ ਹੈ ਜੀ ਅੱਗੇ ਸਾਡੇ ਕੋਲ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ।
Thank you sir.